ਜੀ, ਹੁਸ਼ਿਆਰਪੁਰ ਦੇ ਵਿੱਚ food street ਮਾਰਕੀਟ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਜੋ ਨਜ਼ਾਰਾ ਦੇਖਣ ਨੂੰ ਮਿਲਿਆ ਹੈਗਾ, ਉਹ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ। ਦੱਸ ਦਈਏ ਕਿ ਇਹਨਾਂ ਰੇੜੀਆਂ ਦੇ ਉੱਤੇ ਮਾਰਕੀਟ ਦੇ ਵਿੱਚ ਜਿੰਨੇ ਵੀ ਜੋ ਕਿ ਰੇੜੀ ਲਗਾਉਂਦੇ ਨੇ ਫਾਸਟ ਫੂਡ ਦੀ, ਉਹਨਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਖਰਾਬ ਫਾਸਟ ਫੂਡ ਨੂੰ ਨਸ਼ਟ ਕੀਤਾ ਜਾ ਰਿਹਾ ਹੈਗਾ। ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਲਗਾਤਾਰ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਅਸਲ ਪੰਜਾਬ ਸਰਕਾਰ ਹੁਣ ਸਖਤ ਹੁੰਦੀ ਨਜ਼ਰ ਆ ਰਹੀ ਹੈ, ਸਿਹਤ ਨੂੰ ਲੈ ਕੇ ਹੁਣ ਚੌਕਸ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਕੋਈ ਵੀ ਵਿਅਕਤੀ ਫਾਸਟ ਫੂਡ ਹੋ ਗਿਆ ਜਾਂ ਫਿਰ ਕੋਈ ਹੋਰ ਕੋਈ ਵੈਰਾਈਟੀ ਕਿਉਂ ਨਾ ਹੋ ਗਈ ਹੈ, ਜੋ ਤੁਹਾਡੀ ਸਿਹਤ ਲਈ ਖਿਲਵਾੜ ਕਰਦੀ ਹੋਈ ਨਜ਼ਰ ਆਉਂਦੀ ਹੈ, ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਮੁਹੱਲਾ ਮਾਡਲ ਟਾਊਨ ਦੇ ਵਿੱਚ ਮੌਜੂਦ food street ਮਾਰਕੀਟ ਦੇ ਵਿੱਚ ਪਹੁੰਚ ਕੇ ਰੇੜੀ ਵਾਲਿਆਂ ਦੀ ਚੈਕਿੰਗ ਕੀਤੀ ਗਈ ਤੇ ਖਰਾਬ ਸਮਾਨ ਨੂੰ ਤੁਰੰਤ ਨਸ਼ਟ ਕਰਵਾਇਆ ਹੈਗਾ। ਇਸ ਮੌਕੇ ਦੇ ਉੱਤੇ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਰੇੜੀ ਵਾਲਿਆਂ ਦੇ ਜਿੱਥੇ ਫੂਡ ਲਾਇਸੈਂਸ ਵੀ ਚੈੱਕ ਕੀਤੇ ਗਏ ਨੇ, ਤੇ ਉੱਥੇ ਹੀ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਦੇ ਵੱਲੋਂ ਸ਼ੁਰੂ ਕੀਤੇ ਮਿਸ਼ਨ ਤੰਦਰੁਸਤ ਪੰਜਾਬ ਨੂੰ ਨੇਪਰੇ ਚਾੜ੍ਹਨ ਦੇ ਲਈ ਸਰਕਾਰੀ ਹਦਾਇਤਾਂ ਦੀ ਇਨਬਿਨ ਪਾਲਣਾ ਕਰਨ ਦੇ ਲਈ ਪ੍ਰੇਰਿਤ ਹੈ। ਤਾਂ ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸਿਹਤ ਅਫਸਰ ਡਾਕਟਰ ਭਾਟੀਆ ਨੇ ਕੀ ਕੁਝ ਕਿਹਾ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਰੇੜੀ ਹੋਵੇ ਜਾਂ ਫਿਰ ਰੈਸਟੋਰੈਂਟ ਕਿਉਂ ਨਾ ਹੋਵੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜੇ ਕੋਈ ਸਮਾਨ ਖਰਾਬ ਹੋ ਚੁੱਕਿਆ ਹੈ, ਉਸ ਨੂੰ ਵੀ ਤੁਰੰਤ ਨਸ਼ਟ ਕਰਵਾਇਆ ਜਾ ਰਿਹਾ ਹੈਗਾ। ਤਾਂ ਤੁਸੀਂ ਵੀ ਸਾਵਧਾਨ ਜ਼ਰੂਰ ਰਹਿਓ, ਖਾਣ ਪੀਣ ਦੀਆਂ ਚੀਜ਼ਾਂ ਨੂੰ ਲੈ ਕੇ ਇੱਕ ਵਾਰ ਸਾਵਧਾਨੀ ਜ਼ਰੂਰ ਵਰਤਿਓ, ਕਿਉਂਕਿ ਇਹ ਖਾਣ ਪੀਣ ਦੀਆਂ ਚੀਜ਼ਾਂ ਤੁਹਾਡੀ ਸਿਹਤ ਨੂੰ ਵੀ ਖਰਾਬ ਕਰ ਸਕਦੀ ਹੈ।
Food street ਦੀ ਚੈਕਿੰਗ ਕਰਨ ਪਹੁੰਚੇ ਹੋ, ਕੀ ਪਰਪਸ ਸੀ ਅੱਜ ਤੁਸੀਂ ਪਹੁੰਚੇ ਹੋ?
ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਦਾ ਉਪਰਾਲਾ ਹੈ ਸਿਹਤਮੰਦ ਪੰਜਾਬ, ਉਹਦੇ ਤਹਿਤ ਪੰਜਾਬ ਨੇ ਸਾਰੇ ਜ਼ਿਲ੍ਹਿਆਂ 'ਚ ਹੀ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਜਿਸ ਵਿੱਚ ਲੋਕਾਂ ਨੂੰ ਕੁਆਲਿਟੀ ਦਾ ਫੂਡ ਮਿਲੇ ਔਰ ਨਾਲ ਹੀ ਜਿਹੜੀ ਹੈ ਹਾਈਜੀਨ ਦੇ ਨਾਲ ਕੰਪਰੋਮਾਈਜ਼ ਨਾ ਆਏ। ਉਹਦੇ ਤਹਿਤ ਸਾਨੂੰ ਸਾਡੇ ਕਮਿਸ਼ਨਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੌਜੂਦਾ ਐਮਐਲਏ ਸਾਹਿਬ, ਸਾਰਿਆਂ ਨੇ ਹਦਾਇਤਾਂ, ਸਖਤ ਹਦਾਇਤਾਂ ਔਰ ਨਿਰਦੇਸ਼ ਦਿੱਤੇ ਹੋਏ ਆ ਕਿ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਤਿੰਨੇ ਸੈਕਟਰ ਹੁਸ਼ਿਆਰਪੁਰ, ਚਾਹੇ ਉਹ ਦਸੂਹਾ ਮੁਕੇਰੀਆਂ ਹੋਣ, ਚਾਹੇ ਗੜ੍ਹਸ਼ੰਕਰ ਔਰ ਚਾਹੇ ਹੁਸ਼ਿਆਰਪੁਰ ਸਿਟੀ ਹੋਵੇ, ਉੱਥੇ ਜਾ ਕੇ ਛਾਪੇਮਾਰੀ ਕਰੋ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਆਏ। ਇਸ ਤਹਿਤ ਅਸੀਂ ਹਰ ਰੋਜ਼ ਹੀ ਕਿਤੇ ਨਾ ਕਿਤੇ ਜਾ ਕੇ ਹਰ ਸੈਕਟਰ ਦੇ ਵਿੱਚ ਜਾ ਰਹੇ ਹਾਂ। ਉਹਨਾਂ ਫਾਸਟ ਫੂਡ ਦੀ ਰੇਹੜੀਆਂ, ਖਾਸ ਕਰ ਜਿੱਥੇ ਬਣਦਾ ਪਿਆ ਜਾਂ ਉਹਨਾਂ ਦੇ ਘਰਾਂ ਵਿੱਚ ਜਿੱਥੇ ਸਮਾਨ ਸਾਰਾ ਤਿਆਰ ਹੁੰਦਾ ਆ, ਉੱਥੇ ਵੀ ਜਾ ਕੇ ਜੇ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੇ ਹਾਂ। ਔਰ ਕਈ ਜਗ੍ਹਾ ਤੇ ਸਾਨੂੰ ਸੰਤੁਸ਼ਟੀ ਮਿਲੀ ਹੈ, ਲੇਕਿਨ ਕਈ ਜਗ੍ਹਾ ਤੇ ਸਾਨੂੰ ਹਾਈਜੀਨ ਕੰਡੀਸ਼ਨ ਦਾ ਬੜਾ ਮਾੜਾ ਹਾਲ ਦਿਖਿਆ ਆ, ਜਿਹੜੇ ਕਿ ਇਹ ਉਜਾਗਰ ਵੀ ਕਰ ਰਹੇ ਆ। ਉਹਨਾਂ ਦੇ ਅਸੀਂ ਉਹਨਾਂ ਨੂੰ ਚਲਾਨ ਵੀ ਕੱਟੇ ਆ, ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ, ਇੰਪਰੂਵਮੈਂਟ ਨੋਟਿਸ, ਜਿਹਦੇ ਬਾਰੇ ਅਸੀਂ ਦੁਬਾਰਾ ਉਹਨਾਂ ਨੂੰ ਮਿਲਾਂਗੇ ਔਰ ਉਹਨਾਂ ਦੇ ਦੁਬਾਰਾ ਚੈਕਿੰਗ ਕਰਾਂਗੇ। ਔਰ ਉਹਨਾਂ ਦੇ ਕਈ ਜਿਨ੍ਹਾਂ ਦੇ ਅਸੀਂ ਸੈਂਪਲ ਲਿੱਤੇ ਆ, ਉਹ ਲੈਬੋਰਟਰੀ 'ਚ ਭੇਜ ਦਿੱਤੇ ਗਏ ਨੇ ਔਰ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ, ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕਰਾਂਗੇ।
ਡਾਕਟਰ ਸਾਹਿਬ, ਪਿੱਛੇ ਜਿਹੇ ਮੋਮੋਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਰੌਲਾ ਪਿਆ ਕਿ ਮੋਮੋਸ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਗਲਤ ਸਰਵ ਕੀਤਾ ਜਾ ਰਿਹਾ, ਕਿ ਹੁਸ਼ਿਆਰਪੁਰ ਦੇ ਵਿੱਚ ਤਾਂ ਨਹੀਂ ਕੁਛ ਇਸ ਤਰ੍ਹਾਂ ਦਾ ਮਾਮਲਾ ਆਇਆ ਸੀ ਤੁਹਾਡੇ?
ਨਹੀਂ, ਹੁਸ਼ਿਆਰਪੁਰ 'ਚ ਜਿੰਨੀ ਵੀ ਜਗ੍ਹਾ ਅਸੀਂ ਦੇਖਿਆ, ਮੋਸਟ ਆਫ the time ਸਾਨੂੰ ਮਟੀਰੀਅਲ ਤਾਂ ਠੀਕ ਹੀ ਲੱਗਾ ਆ, ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹਾਈਜੀਨ ਕੰਡੀਸ਼ਨਸ ਆ, ਉਹ ਨਹੀਂ ਮੇਨਟੇਨ ਕੀਤੇ ਜਾ ਰਹੇ ਆ। ਇਹਨਾਂ ਬਾਰੇ ਅਸੀਂ ਇਹਨਾਂ ਨੂੰ, ਜਿੰਨੇ street food ਹੈਗੇ ਆ ਵੈਂਡਰਸ, ਇਹਨਾਂ ਨੂੰ ਅਸੀਂ ਦੋ ਵਾਰੀ ਟ੍ਰੇਨਿੰਗ ਵੀ ਦੇ ਚੁੱਕੇ ਆ, ਜਿਹਦੇ 'ਚ ਉਹਨਾਂ ਨੂੰ ਇੱਕ ਤਾਂ ਰਜਿਸਟ੍ਰੇਸ਼ਨ ਲਾਇਸੈਂਸ ਬਾਰੇ ਵੀ ਸਮਝਾਇਆ ਸੀ ਔਰ ਦੂਸਰਾ ਜਿਹੜਾ ਹਾਈਜੀਨ ਕੰਡੀਸ਼ਨ ਬਾਰੇ ਵੀ ਸਮਝਾਇਆ ਸੀ। ਲੇਕਿਨ ਜਿਹਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸਮਝਾਉਣਾ ਪੈਣਾ ਹੈ, ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਅਸੀਂ ਇਹ ਉਪਰਾਲੇ ਵਿੱਚ ਲੱਗੇ ਰਵਾਂਗੇ।
ਲਗਾਤਾਰ ਸਿਹਤ ਮਹਿਕਮੇ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ, ਜਿਵੇਂ ਕਿ ਤੁਸੀਂ ਦੱਸਿਆ, ਟ੍ਰੇਨਿੰਗ ਕੀਤੀ ਵੀ ਜਾਂਦੀ ਹੈ, ਅਕਸਰ ਮੀਡੀਆ ਦੇ ਵਿੱਚ ਵੀ ਤੁਸੀਂ ਆ ਕੇ ਇਹਨਾਂ ਨੂੰ ਅਵੇਅਰ ਕਰਦੇ ਹੋ, ਬਾਰ-ਬਾਰ ਅਵੇਅਰ ਕਰਦੇ ਹੋ ਕਿ ਸਿਰ ਤੇ ਕੈਪ ਜਾਂ ਹੱਥਾਂ ਦੇ ਵਿੱਚ ਗਲਵਸ ਪਾ ਕੇ ਰੱਖੇ ਜਾਣ, ਪਰ ਬਾਵਜੂਦ ਇਸ ਦੇ, ਬਾਰ-ਬਾਰ ਅਵੇਅਰ ਕਰਨ ਦੇ ਬਾਵਜੂਦ ਕਈਆਂ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ ਜੀ।
ਦੇਖੋ, ਇਸ ਤਰ੍ਹਾਂ ਹੈਗਾ ਕਿ ਪਹਿਲੇ ਸਾਡਾ ਜਿਹੜਾ ਫੂਡ ਸੇਫਟੀ ਨਿਯਮ ਇਹੀ ਕਹਿੰਦਾ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ ਔਰ ਜੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਉਹ ਸਮਝਦੇ, ਤੇ ਫਿਰ ਇਹਨਾਂ ਦੇ ਅਗੇਂਸਟ ਅਸੀਂ ਸਾਰੇ ਮਜਬੂਰ ਹੋਵਾਂਗੇ ਕਿ ਸਾਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪੈ ਸਕਦੀ ਹੈ।
ਜੀ।